ਦੁਨੀਆ ਦਾ ਸਭ ਤੋਂ ਵੱਡਾ ਸਹਾਰਾ ਹੈ ਹੌਸਲਾ ਹੋ ਤੋ ਤੂਫਾਨੋਂ ਮੇ ਵੀ ਕਿਨਾਰਾ ਹੈ ਇੱਕ ਤੂਫਾਨ ਚੱਲ ਰਿਹਾ ਚਾਈਨਾ ਡੋਰ ਦਾ ਜਿਹਨੂੰ ਅਸੀਂ ਮਜ਼ਾਕ ਸਮਝ ਰਹੇ ਹਾਂ ਨਾ ਇਹ ਲਿੱਥਲ ਲਿੱਥਲ ਵੈਪਨ ਬਣ ਚੁੱਕਾ ਆ ਤੁਸੀਂ ਮੇਰੇ ਨਾਲ ਦੁਸ਼ਮਣੀ ਗੱਡੀ ਹੈ ਨਾ ਕੋਈ ਗੱਲ ਨਹੀਂ ਰੋਜ਼ ਰਾਤੀ ਇੱਥੋਂ ਲੰਘਦਾ ਹੈ ਗੁੱਡੀ ਉਡਾ ਕੇ ਛੱਟ ਛੱਡੋ ਔਰ ਇਸ ਤਰ੍ਹਾਂ ਸ਼ਰਮ ਕਰੋ ਲੋਕੋ ਦੁਸ਼ਮਣੀ ਕੱਟਣੀ ਹੈ ਨਾ ਤੇ ਸਿੱਧਾ ਗੱਡਿਆ ਕਰੋ ਤੇ ਜੇ ਆ ਯੂਜ਼ ਕਰਨਾ ਹੁਣ ਡਰੋਨ ਤੋਂ ਮੂੰਹ ਕੇ ਲੁਕਾਉਂਦੇ ਜੇ ਹੁਣ ਆਪਣੀ ਘਰ ਦੀ ਨੂੰ ਉਹਦੇ ਥੱਲੇ ਮਾਉਂਟੀ ਥੱਲੇ ਕਿਉਂ ਖੜਾ ਕਰਤਾ ਕਿ ਡਰੋਨ ਉਹ ਗੱਟੂ ਜਿਹੜਾ ਵਾ ਸਿੱਧਾ ਕਰੋ ਯਾਰ ਜੇ ਤੁਸੀਂ ਸੁਸਾਇਟੀ ਨੂੰ ਇਹ ਇਫੈਕਟ ਦੇਣਾ ਚਾਹੁੰਦੇ ਹੋ ਕਿ ਅਸੀਂ ਕੋਈ ਖੁਸ਼ੀ ਦੀ ਚੀਜ਼ ਨਾਲ ਤੁਹਾਡੇ ਘਰ ਗਮੀ ਲਿਆਉਣਾ ਚਾਹੁੰਦੇ ਆ ਨਾ ਫਿਰ ਸਿੱਧਾ ਹੋ ਕੇ ਗੱਲ ਕਰੋ ਕਿ ਤੁਹਾਨੂੰ 7 ਸਾਲ ਜੇਲ੍ਹ ਵੀ ਵੇਖਣੀ ਪਵੇ ਔਰ ਸੀਪੀ ਸਾਹਿਬ ਨੇ ਕਿਹਾ 188 ਮੈਂ ਕਵਾਂਗਾ 307 ਵੀ ਐਡ ਹੁੰਦੀ ਹੈ ਜਦੋਂ ਸਾਨੂੰ ਪਤਾ ਹੋਵੇ ਕਿ ਐਨੀਥਿੰਗ ਵਿਚ ਇਜ਼ ਡੇਂਜਰਸ ਟੂ ਸਮਵਨਸ ਲਾਈਫ ਤੇ ਅਸੀਂ ਉਸ ਚੀਜ਼ ਨੂੰ ਯੂਜ਼ ਕਰੀਏ ਤੇ ਉਹਦੇ ਨਾਲ ਕਿਸੇ ਦੇ ਗਲੇ ਤੇ ਇੰਜਰੀ ਹੋ ਗਈ ਵਾਈ ਨਾਟ 307 ਕ੍ਰਾਈਮ ਇਨਵੋਲਵਸ ਟੂ ਥਿੰਗਸ ਇਟਸ ਮੈਂਜ਼ਰੀਆ ਐਂਡ ði ਐਕਟ ਮੈਂਜ਼ਰੀਆ ਕੀ ਹੈ ਨੋਲਿਜ ਐਕਟ ਕੀ ਹੈ ਕਿ ਤੁਸੀਂ ਉਹਨਾਂ ਉਡਾ ਕੇ ਤੁਹਾਡੀ ਕੱਟੀ ਗਈ ਅੱਜ ਕੱਲ ਖਿੱਚਦੇ ਨਹੀਂ ਲੋਕ ਅੱਜ ਕੱਲ ਤੋੜ ਦਿੰਦੇ ਆ ਔਰ ਬੜੀ ਵਧੀਆ ਐਸਐਸਪੀ ਸਾਹਿਬ ਨੇ ਗੱਲ ਕਹੀ ਕਿ ਸਾਨੂੰ ਰਾਈਟ ਨਾਓ ਵੀ ਹੈਵ ਟੂ ਵਰਕ ਔਨ ਦਾ ਥਿੰਗ ਕਿ ਅਸੀਂ ਇਸ ਡੋਰ ਨੂੰ ਜਿਹੜੀ ਮੈਨੂਫੈਕਚਰਿੰਗ ਹੋ ਰਹੀ ਹੈ ਕਿਸੇ ਨੇ ਟੱਚ ਨਹੀਂ ਕੀਤਾ ਐ ਐਸਪੈਕਟ ਮੈਨੂਫੈਕਚਰਿੰਗ ਰੋਕਣੀ ਪਏਗੀ ਲੁਧਿਆਣਾ ਹੀ ਹੋ ਰਹੀ ਹੈ ਬਠਿੰਡੇ ਹੋ ਰਹੀ ਹੈ ਫਿਰੋਜ਼ਪੁਰ ਹੋ ਰਹੀ ਹੈ ਕੀ ਯਾਰ ਮੈਨੂਫੈਕਚਰਿੰਗ ਨਹੀਂ ਹੋਏਗੀ ਤੇ ਕਿਹੜੀਆਂ ਫਿਸ਼ਿੰਗ ਹੈ ਜਿਹੜੀ ਨਹੀਂ ਹੋ ਸਕਦੀ ਜਿਹਦੇ ਨਾਲ ਮਤਲਬ ਇੰਨੇ ਲੱਖਾਂ ਲੋਕਾਂ ਦੀ ਜਾਨ ਜਾ ਰਹੀ ਹੈ 365 ਕੇਸ ਮੇਰੇ ਕੋਲ ਨੇ ਅੰਮ੍ਰਿਤਸਰ ਦੇ ਲਾਗੇ ਦੇ ਸ਼ਹਿਰਾਂ ਦੇ ਅਸੀਂ ਗੱਲਾਂ ਕਰਦੇ ਆਂ ਸ਼ਹਿਰ ਦੇ ਵਿੱਚ ਸੁਲਤਾਨਵਾਲਾ ਰੋਡ ਤੇ ਪੂਰੀ ਉਹਦੇ ਨਾਲ ਉੱਡ ਰਹੀ ਹੈ ਅੱਜ ਮੈਂ ਪਰਸਨਲ ਲੈਵਲ ਤੇ ਵੀ ਦੀ ਪਰਮਿਸ਼ਨ ਆਫ ਆਨਰੇਬਲ ਡਿਪਟੀ ਕਮਿਸ਼ਨਰ ਮੈਂ ਪਹਿਲੀ ਵਾਰ ਇਹੋ ਜਿਹਾ ਡੀਸੀ ਵੇਖਿਆ ਜਿਨ੍ਹਾਂ ਨੂੰ ਇੱਕ ਦਰਦ ਹੈ ਆਮ ਕਾਮਨ ਮੈਨ ਦਾ ਇਹ ਪਹਿਲੀ ਵਾਰ ਐਫਰਟ ਵੇਖਿਆ ਨਾ ਤੁਸੀਂ ਸਭ ਨੇ ਅਸੀਂ ਕਦੀ ਇਸ ਲੈਵਲ ਤੇ ਐਫਰਟ ਨਹੀਂ ਵੇਖਿਆ ਕਿ ਡਰੋਨ ਉੱਡ ਰਹੇ ਨੇ ਨਾਈਸ ਉਹ ਡਰੋਨ ਦਾ ਇੰਨਾ ਇਫੈਕਟ ਹੈ ਅੱਜ ਅਸੀਂ ਰਣਜੀਤ ਐਵਨਿਊ ਦੇ ਵਿੱਚ ਬਟਾਲਾ ਰੋਡ ਤੇ ਗੁੰਮਟਾਲੇ ਹੁਸੈਨਪੁਰੇ 골ਡਨ ਐਵੇਨਿਊ ਆਪ ਪੰਜ ਥਾਵਾਂ ਤੇ ਡਰੋਨ ਚਲਾਏ ਆ ਔਰ ਲੋਕੀ ਕੋਠਿਓ ਭਜਦੇ ਵੇਖੇ ਔਰ ਮੈਨੂੰ ਸਮਝ ਨਹੀਂ ਲੱਗਦੀ ਵੇਚਣ ਵਾਲਾ ਫੜਿਆ ਨਹੀਂ ਜਾ ਰਿਹਾ ਤੇ ਹਰ ਘਰ ਚ ਗੱਟੂ ਫੇਰ ਹੈਗਾ ਗੱਟੂ ਫੇਰ ਰਾਈਟ ਕਿੱਥੋਂ ਆ ਰਿਹਾ ਜੇ ਤੇ ਲੁਧਿਆਣੇ ਤੋਂ ਆ ਰਿਹਾ ਤੇ ਬਾਰਡਰ ਸੀਜ਼ ਕੀਤੇ ਜਾਂ ਅੱਜ 1 ਮਹੀਨੇ ਚ ਨਹੀਂ ਇਹਦੀ 1 ਸਾਲ 13 ਜਨਵਰੀ ਤੋਂ ਬਾਅਦ ਐਕਚੁਅਲ ਚ ਦੀ ਲੜਾਈ ਸ਼ੁਰੂ ਹੋਣੀ ਜੇ ਅਗਲੇ ਸਾਲ 13 ਜਨਵਰੀ ਸੁਖਾਂਵੀ ਮਨਾਉਣੀ ਹੈ ਤੇ ਔਰ ਐਡਮਿਨਿਸਟ੍ਰੇਟਿਵ ਪਾਰਟ ਜਿਹੜਾ ਵਾ ਅੱਜ ਬੜਾ ਵਧੀਆ ਸਿਗਨੇਚਰ ਕੈਂਪੇਨ ਸ਼ੁਰੂ ਕੀਤਾ 11 ਤਰੀਕ ਦਾ ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਆਪਣਾ ਗੱਟੂ ਬਦਲ ਲਓ ਨਹੀਂ ਤਾਂ ਡਰੋਨ ਘਰ ਘਰ ਆਏਗਾ ਜੇਲ੍ਹ ਵਿੱਚ ਲੈ ਕੇ ਜਾਏਗਾ ਰਾਈਟ ਗੁੱਡ ਡਰੋਨ ਘਰ ਘਰ ਆਏਗਾ ਜੇਲ੍ਹ ਵਿੱਚ ਲੈ ਕੇ ਜਾਏਗਾ ਥੈਂਕ ਯੂ ਬਹੁਤ ਔਰ ਪਰਚਾ ਦਰਜ ਹੋਣਾ ਜੇ ਬਿਲਕੁਲ ਨਾ ਸਮਝਿਓ ਕਿ ਜੇ ਸੀਪੀ ਸਾਹਿਬ ਨੇ ਪਿਆਰ ਨਾਲ ਕਹਿ ਦਿੱਤਾ ਕਿ ਐਨੀ ਗੱਲ ਨਹੀਂ ਹੈਗੀ ਬਹੁਤ ਵੱਡੀ ਗੱਲ ਆ 307 ਵੀ ਲੱਗਣੀ ਜੇ ਜੇ ਕਿਸੇ ਦੀ ਡੈਥ ਹੋ ਗਈ 302 ਵੀ ਲੱਗਣੀ ਹੈ ਕਿਉਂਕਿ ਤੁਹਾਨੂੰ ਨੌਲੇਜ ਹੈ ਇਹਦੇ ਨਾਲ ਕੋਈ ਬੰਦਾ ਮਰ ਸਕਦਾ ਔਰ ਪੇਰੈਂਟਸ ਨੂੰ ਇੱਕ ਮੈਸੇਜ ਸੌਰੀ ਸਰ ਛੋਟਾ ਜਿਹਾ ਪੇਰੈਂਟਸ ਨੂੰ ਮੈਸੇਜ ਹੈ ਕਿ ਜੇ ਮੇਰਾ ਬੱਚਾ ਡੋਰ ਉਡਾਂਦਾ ਹੋਏਗਾ ਤੇ ਤੁਹਾਡੇ ਬੱਚੇ ਦੀ ਗਿੱਚੀ ਵੱਡੀ ਜਾਵੇ ਫਿਰ ਖੁਸ਼ ਜੇ ਉਹੀ ਤੁਹਾਡੇ ਬੱਚੇ ਨਾਲ ਹੈ ਫਿਰ ਮੇ ਤੁਸੀਂ ਕਹਿੰਦੇ ਹੋ ਮਿਲਦੀ ਏ ਸਲਫਾਸ ਮਿਲਦੀ ਏ ਲਿਆ ਕੇ ਦਿੱਤੀ ਕਦੀ ਆਪਣੇ ਬੱਚੇ ਨੂੰ ਹਾਂ ਕੱਲ ਲਿਆ ਕੇ ਦਿਓ ਉਹਨੂੰ ਕੋ ਖਾੜਾ ਕੋਈ ਗੱਲ ਨਹੀਂ ਫੇਰ ਪਤਾ ਲੱਗੂਗਾ ਜਿਹਦੇ ਤੇ ਬੀਤਦੀ ਹੈ ਨਾ ਰਾਜਨਵੀਰ ਚਲਾ ਗਿਆ ਸੈਲੀਬ੍ਰੇਸ਼ਨ ਤੇ ਪੁਲ ਤੋਂ ਸਾਡੀ ਐਡਮਿਨਿਸਟ੍ਰੇਸ਼ਨ ਕੋ ਅੱਜ ਤੱਕ ਉੱਥੇ ਲੋਹੇ ਦੀਆਂ ਤਾਰਾਂ ਹੀ ਨਹੀਂ ਲੱਗੀਆਂ ਡੋਰ ਤੇ ਬੰਦ ਨਹੀਂ ਹੋ ਰਹੀ ਆਪਾਂ ਪ੍ਰੀਵੈਂਟਿਵ ਸਟੈਪਸ ਤੇ ਲੈ ਸਕਦੇ ਹਾਂ ਪਰ ਆਈ ਵਹੀ ਐਜ਼ ਅ ਟੀਮ ਟੂਡੇ ਵੀ ਆਰ ਸੋ ਹੈਪੀ ਕਿ ਇੱਕ ਇਨੀਸ਼ੀਏਟਿਵ ਲਿੱਤਾ ਗਿਆ ਡੀਸੀ ਮੈਮ ਕੋਲੋਂ ਨੇ ਔਰ ਏਸੀ ਮੈਮ ਜਿਹੜੇ ਗੁਰਸਿਮਰਨਜੀਤ ਕੌਰ ਨੇ ਉਹ ਇੱਕ ਸਾਲ ਤੋਂ ਸਾਡੇ ਨਾਲ ਲੱਗੇ ਨੇ ਇਹਦੇ ਵਿੱਚ ਔਰ ਅਸੀਂ ਪ੍ਰੋਮਿਸ ਕਰਦੇ ਹਾਂ ਜਸਤਵਰ ਸੋਸਾਇਟੀ ਇਹੋ ਜਾਇ ਦੇ ਵਿੱਚ ਟਾਰਗੇਟ ਸੈੱਟ ਕਰੇਗੀ ਅਗਲੇ ਸਾਲ ਅਸੀਂ ਚਾਈਨਾ ਡੋਰ ਅੰਮ੍ਰਿਤਸਰ ਦੇ ਵਿੱਚ ਐਂਟਰ ਹੀ ਨਹੀਂ ਹੋਣ ਦੇਣਾ ਵੈਰੀ ਗੁੱਡ ਬਹੁਤ ਸ਼ੁਕਰੀਆ